ਪੰਜਾਬ 'ਚ ਅੱਜ 10ਵੀਂ ਦੇ ਨਤੀਜਿਆਂ ਦਾ ਹੋਇਆ ਐਲਾਨ ਅਤੇ ਲੁਧਿਆਣਾ ਦੇ ਤੇਜਾ ਸਿੰਘ ਸੁਤੰਤਰ ਸਕੂਲ ਦੀ ਦੋਵੇਂ ਵਿਦਿਆਰਥੀਆਂ ਨੇ ਪੰਜਾਬ ਭਰ 'ਚ ਮਾਰੀ ਬਾਜੀ। ਵਿਦਿਆਰਥਣ ਅਦਿਤੀ ਬੇਟੀ ਅਜੇ ਕੁਮਾਰੀ ਨੇ 650 ਚੋਂ 650 ਅੰਕ 100% ਅੰਕ ਹਾਸਲ ਕੀਤੇ ਹਨ। ਉੱਥੇ ਦੂਜੇ ਨੰਬਰ ਤੇ ਵੀ ਇਸੀ ਸਕੂਲ ਦੀ ਵਿਦਿਆਰਥਣ ਆਈ ਹੈ। ਅਲੀਸ਼ਾ ਸ਼ਰਮਾ ਬੇਟੀ ਮਹਿੰਦਰ ਸਿੰਘ ਨੇ 650 ਚੋਂ 645 ਅੰਕ ਹਾਸਲ ਕੀਤੇ ਹਨ ਅਤੇ ਉਸਨੇ 99.23% ਅੰਕ ਆਏ ਹਨ। ਸਕੂਲ ਦੇ ਪ੍ਰਿੰਸੀਪਲ ਅਤੇ ਅਧਿਆਪਕਾਂ ਨੇ ਆਪਣੀ ਸਕੂਲ ਦੇ ਨਤੀਜਿਆਂ ਤੇ ਖੁਸ਼ੀ ਜ਼ਾਹਰ ਕੀਤੀ। ਉੱਥੇ ਵਿਦਿਆਰਥਣਾਂ ਨੇ ਵੀ ਕਿਹਾ ਕਿ ਸਕੂਲ ਦਾ ਵੱਡਾ ਹੱਥ ਰਿਹਾ ਅਤੇ ਖਾਸ ਕਰਕੇ ਉਹਨਾਂ ਦੇ ਅਧਿਆਪਕਾਂ ਨੇ ਚੰਗੀ ਪੜ੍ਹਾਈ ਉਹਨਾਂ ਨੂੰ ਕਰਵਾਈ ਆ ਅਤੇ ਉਹਨਾਂ ਦੇ ਮਾਪੇ ਵੀ ਭਾਵੁਕ ਹੁੰਦੇ ਨਜ਼ਰ ਆਏ।
ਬਹੁਤ ਵਧੀਆ ਲੱਗ ਰਿਹਾ ਹੈ।
ਹਾਂਜੀ, ਬਹੁਤ ਵਧੀਆ ਲੱਗ ਰਿਹਾ। ਅੱਛਾ, ਕਿੰਨੇ ਟਾਈਮ ਮਿਹਨਤ ਕੀਤੀ, ਕਿਸ ਤਰ੍ਹਾਂ ਜਿਹੜੀ ਮਿਹਨਤ ਕੀਤੀ ਹੈ?
ਦਿਨ ਰਾਤ ਪੜ੍ਹਦੇ ਸੀ, ਟੀਚਰ ਦੀ ਗਾਈਡੈਂਸ, ਮੰਮਾ ਪਾਪਾ ਦਾ ਸਪੋਰਟ। ਅਗਰ ਇਹਨਾਂ ਦਾ ਸਪੋਰਟ ਨਾ ਹੋਵੇ ਤਾਂ ਅਸੀਂ ਕੁਝ ਕਰ ਨਹੀਂ ਸਕਦੇ।
ਅੱਛਾ ਜੀ। ਅੱਛਾ ਬੱਚੇ, ਕੀ ਕੰਮ ਕਰਦੇ ਨੇ ਤੁਹਾਡੇ ਮਾਤਾ ਪਿਤਾ, ਕੀ ਕਰਦੇ?
ਮੰਮਾ ਮੇਰੇ ਹਾਊਸ ਵਾਈਫ ਨੇ ਤੇ ਪਾਪਾ ਮੇਰੇ ਪੰਡਤ ਨੇ।
ਅੱਛਾ, ਕਿੰਨਾ ਕੁ ਟਾਈਮ ਜਿਹੜਾ ਵਾ ਤੁਸੀਂ ਘਰ ਦੇ ਵਿੱਚ ਪੜ੍ਹਦੇ ਸੀ, ਕਿਸ ਤਰ੍ਹਾਂ ਦਾ ਜਿਹੜਾ ਪਰਿਵਾਰ ਵੱਲੋਂ ਸਹਿਯੋਗ ਸੀ?
ਘਰੇ ਜਾਂਦੇ ਸੀਗੇ ਤੇ ਜਿੰਨਾ ਟਾਈਮ ਲੱਗਦਾ ਸੀ, ਜਿੰਨਾ ਮਤਲਬ ਹੋਮਵਰਕ ਕੰਪਲੀਟ ਹੋ ਸਕਦਾ ਹੈ, ਜਿੰਨੀ ਦੇਰ ਤੱਕ ਐਕਸਟਰਾ ਵੀ ਕਰਨਾ ਹੋਵੇ ਤਾਂ ਜਿੰਨਾ ਟਾਈਮ ਲੱਗ ਸਕਦਾ ਸੀ ਕਰਦੇ ਸੀ।
ਅੱਛਾ, ਤੁਹਾਡੇ ਸਾਥੀ ਵੀ ਖੁਸ਼ੀ ਮਨਾ ਰਹੇ ਨੇ, ਲੱਗਦਾ ਕਿ ਬਹੁਤ ਵੱਡੀ ਜਿਹੜੀ ਹੈ ਅਚੀਵਮੈਂਟ ਹੋਈ ਹੈ, ਖੁਸ਼ੀ ਬਹੁਤ ਹੈ?
ਹਾਂਜੀ।
ਕੀ ਕਹਿਣਾ ਚਾਹੋਗੇ ਹੋਰਨਾਂ ਬੱਚਿਆਂ ਨੂੰ, ਅੱਗੇ ਜਾ ਕੇ ਕੀ ਬਣਨਾ ਚਾਹੁੰਦੇ ਹੋ?
ਮੈਂ ਨੀਟ ਦੇਣਾ ਚਾਹੁੰਦੀ ਹਾਂ, ਕਾਰਡੀਓਲੋਜਿਸਟ ਬਣਨਾ ਚਾਹੁੰਦੀ ਹਾਂ।
ਅੱਛਾ, ਤੇ ਹੋਰਨਾਂ ਬੱਚਿਆਂ ਨੂੰ?
ਬਸ ਡੈਡੀਕੇਸ਼ਨ ਨਾਲ ਪੜ੍ਹੋ ਤੇ ਆਪਣੇ ਗੋਲਸ ਨੂੰ ਅਚੀਵ ਕਰੋ।
650 ਤੋਂ 650 ਨੰਬਰ ਆਏ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਮਿਹਨਤ ਜਿਹੜੀ ਕੀਤੀ ਗਈ ਸੀ?
ਬਹੁਤ ਮਿਹਨਤ ਕੀਤੀ ਹੈ, ਸਾਰਿਆਂ ਨੇ ਮਿਹਨਤ ਕਰਾਈ ਹੈ, ਸਾਡੇ ਟੀਚਰਸ, ਪੇਰੈਂਟਸ, ਸਾਰਿਆਂ ਨੇ।
ਅੱਛਾ, ਕਿੰਨਾ ਟਾਈਮ ਪੁੱਤਰ ਪੜ੍ਹਦੇ ਹੁੰਦੇ ਸੀਗੇ ਦਿਨ ਦੇ ਵਿੱਚ?
ਰਾਤ 1 ਵਜੇ ਤੱਕ, ਫਿਰ ਸਵੇਰੇ ਉੱਠ ਜਾਂਦੇ ਸੀ, ਸਵੇਰੇ ਛੇਤੀ ਕਰਕੇ।
ਅੱਛਾ, ਲੱਗਦਾ ਸੀਗਾ ਕਿ ਇੰਨੇ ਪਰਸੈਂਟ ਜਿਹੜੇ ਨੰਬਰ ਆਉਣਗੇ, ਉਮੀਦਾਂ ਕੀ ਸੀਗੀਆਂ?
ਉਮੀਦ ਕੁਛ ਨਹੀਂ ਸੀ, ਡਰ ਹੀ ਲੱਗਦਾ ਸੀ।
ਅੱਛਾ, ਪਰਿਵਾਰ ਦੇ ਵਿੱਚ ਕੌਣ ਕੌਣ ਆ, ਕੀ ਕੰਮ ਕਰਦੇ ਨੇ ਮਾਤਾ ਪਿਤਾ?
ਪਾਪਾ ਦਾ ਇੱਕ ਸ਼ਾਪ ਆ, ਆਪਣਾ ਬਿਜ਼ਨਸ ਹੈ, ਮੰਮੀ ਹਾਊਸ ਵਾਈਫ ਹੈ ਔਰ ਬ੍ਰਦਰ ਪਲੱਸ 2।
ਅੱਛਾ, ਟਿਊਸ਼ਨ ਵੀ ਪੜ੍ਹਦੇ ਸੀ? ਟਿਊਸ਼ਨ ਨਹੀਂ ਪੜ੍ਹਦੇ, ਆਪਣੇ ਆਪ ਹੀ ਮਿਹਨਤ ਕੀਤੀ ਹੈ। ਘਰ 'ਚ ਕਿਵੇਂ ਮਿਹਨਤ ਕਰਵਾਉਂਦੇ ਸੀ ਮਾਂ-ਬਾਪ ਜਾਂ ਸਕੂਲ ਦੇ ਵਿੱਚ ਕਿੰਨਾ ਕੁ ਟਾਈਮ ਜਿਹੜਾ ਕਿਸ ਤਰ੍ਹਾਂ ਪੜ੍ਹਾਇਆ ਜਾਂਦਾ?
ਹੌਸਲਾ ਵਧਾਉਂਦੇ ਸੀ, ਮਤਲਬ ਕੋਈ ਪ੍ਰੈਸ਼ਰ ਨਹੀਂ ਸੀਗਾ ਮੇਰੇ ਉੱਤੇ।
ਕੀ ਕਰਦੇ ਤੁਹਾਡੇ ਘਰ ਦੇ ਮੰਮੀ ਪਾਪਾ ਕੀ ਕਰਦੇ, ਪਾਪਾ ਕੀ ਕਰਦੇ?
ਪਾਪਾ ਦਾ ਇੱਕ ਬਿਜ਼ਨਸ ਹੈ ਆਪਣਾ ਖੁਦ ਦਾ, ਸ਼ਾਪ ਹੈ।
ਸ਼ਾਪ ਹੈ।
ਤੇ ਕਿੰਨੇ ਘੰਟੇ ਪੜ੍ਹਾਈ ਬੈਠੇ ਕਰਦੇ ਸੀ? ਕਾਫੀ ਮਿਹਨਤ ਹੁੰਦੀ ਹੈਗੀ, ਕਿਵੇਂ ਰਹਿੰਦਾ ਫਿਰ ਦਿਨਚਰਿਆ ਕਿਵੇਂ ਹੁੰਦੀ ਤੁਹਾਡੀ?
ਬਸ ਉਹੀ ਸਵੇਰੇ 5 ਵਜੇ ਉੱਠ ਕੇ ਫਿਰ ਥੋੜਾ ਜਿਹਾ ਪੜ੍ਹਦੇ ਸੀ, ਫਿਰ ਸਕੂਲ ਆ ਕੇ।
ਟੀਚਰਾਂ ਦਾ ਕਿੱਦਾਂ ਦਾ ਸਹਿਯੋਗ ਰਿਹਾ ਹੈ?
ਬਹੁਤ ਜ਼ਿਆਦਾ, ਉਹਨਾਂ ਦੀ ਵਜ੍ਹਾ ਤੋਂ ਤਾਂ ਆਏ ਹਾਂ।
ਤੇ ਕੀ ਬਣਨਾ ਹੁਣ ਅੱਗੇ ਜਾ ਕੇ, ਕੀ ਬਣਨਾ ਕੀ?
ਕਿਹੜੇ ਸਬਜੈਕਟ?
ਡਾਕਟਰ, ਸਰਜਨ ਬਣਨਾ।
ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਬੱਚੀ ਨੇ ਜਿਹੜੀ ਹੈ ਪੰਜਾਬ ਦੇ ਵਿੱਚੋਂ ਦੂਜੀ ਜਿਹੜੀ ਪੋਜੀਸ਼ਨ ਹਾਸਲ ਕੀਤੀ ਹੈ, ਬਹੁਤ ਵਧੀਆ ਨੰਬਰ ਲਏ ਨੇ?
ਹਾਂਜੀ, ਬਹੁਤ ਵਧੀਆ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਖੁਸ਼ੀ ਹੈ?
ਇਹਨੇ ਬਹੁਤ ਮਿਹਨਤ ਕੀਤੀ ਕੁੜੀ ਨੇ ਸਾਡੀ ਨੇ ਜੀ। ਬਾਕੀ ਜਿੰਨਾ ਕੁ ਸਾਡੇ ਕੋਲ ਹੁੰਦਾ ਜੀ, ਅਸੀਂ ਉਹਨਾਂ ਕੀਤਾ, ਸਪੋਰਟ ਕੀਤਾ ਇਹਨੂੰ। ਪੜ੍ਹਾਈ ਵੇਲੇ ਜੋ ਵੀ ਇਹਨੂੰ ਜੋ ਚੀਜ਼ ਦੀ ਲੋੜ ਸੀਗੀ, ਉਹਦਾ ਕੇਅਰ ਕੀਤੀ। ਕੋਈ ਉੱਠਣਾ ਬੈਠਣਾ ਸਾਰਾ ਧਿਆਨ ਰੱਖਿਆ, ਕੀ ਚੀਜ਼ ਦੀ ਲੋੜ ਹੈ ਇਹਨੂੰ, ਉਹ ਚੀਜ਼ ਪ੍ਰੋਵਾਈਡ ਕੀਤੀ ਸੀ।
ਬਹੁਤ ਵਧੀਆ ਨੰਬਰ ਆਇਆ, ਖੁਸ਼ੀ ਹੈ?
ਬਹੁਤ ਖੁਸ਼ੀ।
ਅੱਛਾ, ਕਿੱਦਾਂ ਦਾ ਸਹਿਯੋਗ ਸੀਗਾ, ਮਤਲਬ ਕਿੰਨਾ ਟਾਈਮ ਪੜ੍ਹਦੀ ਸੀ ਬੇਟੀ?
ਉਹ ਸਕੂਲੋਂ ਜਾ ਕੇ ਵੀ ਸਾਰੀ ਸਾਰੀ ਰਾਤ ਪੜ੍ਹੀ ਜਾਂਦੀ ਸੀ।
ਅੱਛਾ ਜੀ।
ਮਾਤਾ ਜੀ ਦੇ ਕੌਫੀ ਦੇਣਾ, ਦੁੱਧ ਦੇਣਾ ਡੇਲੀ।
ਰਾਣੀ।
ਅੱਛਾ, ਤੁਹਾਡੀ ਬੇਟੀ ਦੀ ਜਿਹੜੀ ਹੈ ਸੈਕੰਡ ਪੋਜੀਸ਼ਨ ਆਈ ਹੈ, ਬਹੁਤ ਵਧੀਆ ਨੰਬਰ ਆਇਆ,
ਹਾਂਜੀ, ਬਹੁਤ ਵਧੀਆ ਜੀ।
ਕਿੰਨੀ ਕੁ ਮਿਹਨਤ ਕਰਦੀ ਸੀ?
ਬਹੁਤ ਜ਼ਿਆਦਾ ਮਿਹਨਤ ਕਰਦੀ, ਦਿਨ ਰਾਤ ਇੱਕ ਕੀਤਾ ਹੋਇਆ ਸੀ ਇਹਨੇ ਕੁੜੀ ਨੇ।
ਪੜ੍ਹਦੀ ਰਹਿੰਦੀ ਸੀ?
ਹਾਂਜੀ।
ਅੱਛਾ, ਜਿਸ ਤਰ੍ਹਾਂ ਘਰ ਦਾ ਕੰਮ ਵੀ ਕਰਵਾਉਂਦੇ ਹੁੰਦੇ?
ਕਰਦੀ ਸੀ।
ਕਰਦੀ ਸੀ?
ਹਾਂਜੀ।
ਅੱਛਾ, ਕੋਈ ਟਿਊਸ਼ਨ ਵਗੈਰਾ?
ਟਿਊਸ਼ਨ ਨਹੀਂ।
ਕੋਈ ਟਿਊਸ਼ਨ ਨਹੀਂ?
ਕੋਈ ਟਿਊਸ਼ਨ ਨਹੀਂ।
ਅੱਛਾ, ਕਿੱਦਾਂ ਦਾ ਸਹਿਯੋਗ, ਕਿੱਦਾਂ ਲੱਗਦਾ ਇਸ ਵੀ ਇਹ ਪੋਜੀਸ਼ਨ ਆਊਗੀ?
ਆਊਗੀ ਜੀ।
ਪਹਿਲਾਂ ਤੋਂ ਹੀ ਪਤਾ ਸੀ?
ਪੂਰੀ ਉਮੀਦ ਸੀ।
ਮੈਂ ਦਾਨਿਸ਼ ਗਰੇਵਾਲ ਹਾਂ ਜੀ, ਤੇਜਾ ਸਿੰਘ ਸਕੂਲ ਚੋਂ ਡਾਇਰੈਕਟਰ, ਅਤੇ ਮੇਰੇ ਕੋਲ ਇਸ ਟਾਈਮ ਮੌਜੂਦ ਨੇ ਸਾਡੇ ਟੋਪਰਸ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਟੋਪ ਕੀਤਾ। ਸਾਡਾ ਬੱਚਾ ਫਸਟ ਆਇਆ ਅਦਿਤੀ, ਅਤੇ ਬੱਚਾ ਜਿਹੜੀ ਸੈਕਿੰਡ ਆਈ ਆ ਆਇਸ਼ਾ ਹੈ, ਅਲੀਸ਼ਾ, ਸੌਰੀ ਅਲੀਸ਼ਾ, ਮੈਂ ਮਿਸਪੈਲ ਕਰ ਗਿਆ। ਅਲੀਸ਼ਾ ਸੈਕਿੰਡ ਅਤੇ ਅਦਿਤੀ ਫਸਟ। ਸਾਨੂੰ ਅੱਜ ਦਾ ਦਿਨ ਬਹੁਤ ਖੁਸ਼ੀ ਹੈ ਜੀ। ਮਿਹਨਤਾਂ ਜਿਹੜੀਆਂ ਨੇ ਬੱਚਿਆਂ ਦੀਆਂ ਪੂਰੀਆਂ ਰੰਗ ਲਾਈਆਂ ਨੇ ਅਤੇ ਇਹਨਾਂ ਨੇ ਪੰਜਾਬ ਦੇ ਵਿੱਚ ਪੋਜੀਸ਼ਨਾਂ ਕਾਇਮ ਕਰਕੇ ਸਾਡਾ ਮਾਣ ਹੋਰ ਵਧਾਇਆ ਅਤੇ ਆਪਣੇ ਘਰਦਿਆਂ ਦਾ।
ਸਰ, ਕਾਫੀ ਮਿਹਨਤ ਰਹਿੰਦੀ ਹੈ, ਕੀ ਖਾਸ ਗੱਲ ਹੈ ਤੁਹਾਡਾ ਸਕੂਲ ਮੇਂ ਟੋਪਰ ਆਉਂਦਾ, ਕਿੰਨੀ ਕੁ ਮਿਹਨਤ ਕਰਾਉਂਦੇ ਹੋ?
ਇਹ ਤਾਂ ਅਸੀਂ ਕਹਾਂਗੇ ਜੀ ਵੀ ਪਰਮਾਤਮਾ ਦਾ ਆਸ਼ੀਰਵਾਦ ਆ ਸਾਡੇ ਸਿਰ 'ਤੇ, ਵੀ ਜਿਹੜਾ ਇਹ ਸਾਨੂੰ ਮੌਕਾ ਉਸਨੇ ਸੱਚੇ ਵਾਹਿਗੁਰੂ ਨੇ ਦਿੱਤਾ ਵਾ, ਵੀ ਜਿਨ੍ਹਾਂ ਕਰਕੇ ਅਸੀਂ ਜਿਹੜੇ ਹੈਗੇ ਆ ਫਸਟ ਆ ਰਹੇ ਹਾਂ, ਸੈਕਿੰਡ ਆ ਰਹੇ ਹਾਂ। ਇਹ ਸਭ ਕੁਝ ਜੇ ਉਹਦੀ ਰਹਿਮਤ ਨਾ ਹੋਵੇ ਤਾਂ ਉਸ ਤੋਂ ਬਿਨਾਂ ਜਿਹੜਾ ਹੈਗਾ ਪੋਸੀਬਲ ਨਹੀਂ ਆ। ਓਬਵੀਅਸਲੀ ਬੱਚਿਆਂ ਦੀ ਮਿਹਨਤ ਆ, ਬਹੁਤ ਜ਼ਿਆਦਾ ਮਿਹਨਤ ਆ, ਦਿਨ ਰਾਤ ਦੀ ਮਿਹਨਤ ਆ, ਬੱਚਿਆਂ ਦੀ ਪੇਰੈਂਟਸ ਦੀ ਡੈਡੀਕੇਸ਼ਨ ਆ ਨਾਲ, ਕਿਉਂਕਿ ਇੱਦਾਂ ਦੀਆਂ ਪੋਜੀਸ਼ਨਾਂ ਜਿਹੜੀਆਂ ਨੇ ਇਹ ਬਾਏ ਲੱਕ ਸਿਰਫ ਨਹੀਂ ਆਉਂਦੀਆਂ, ਹਾਰਡ ਵਰਕ ਨਾਲ ਬਹੁਤ ਜ਼ਰੂਰੀ ਹੁੰਦਾ।
ਨੰਬਰ ਕਿੰਨੇ ਕਿੰਨੇ ਆਏ, ਕਿੰਨੇ ਨੰਬਰ ਸਰ ਆਏ ਦੋਵੇਂ ਬੱਚੇ?
ਨੰਬਰ ਮੇਰੇ ਕੋਲ ਇਸ ਟਾਈਮ ਐਗਜ਼ੈਕਟ ਨਹੀਂ ਮੈਨੂੰ ਪਤਾ ਜੀ, ਮੈਂ ਤੁਹਾਨੂੰ ਦੱਸ ਦਿੰਦਾ।
ਕਿਹਦੇ ਉਹਦੇ 100% ਇਹਦੇ 99.25।
ਵਾਹ ਜੀ ਵਾਹ।
ਬੇਟੇ ਕਹਿੰਦੇ ਬੱਚਿਆਂ ਦੀਆਂ।
ਵਾਹ ਜੀ ਵਾਹ, ਇੱਕ 100% ਜੀ ਤੇ ਹਾਂਜੀ ਹਾਂਜੀ ਜੀ।
ਫਸਟ ਹੈ। 100% ਹੈ ਜਿਹੜੀ ਸੈਕੰਡ ਹੈ ਉਹਦੇ 99.25।
ਸਰ, ਇਹ ਲੁਧਿਆਣੇ ਚ ਆਈ ਹੈ ਕੁੜੀਆਂ ਟੋਪਰ ਜਾਂ ਪੂਰੇ ਪੰਜਾਬ 'ਚ?
ਪੂਰੇ ਪੰਜਾਬ 'ਚ ਜੀ, ਪੂਰੇ ਪੰਜਾਬ, ਪੂਰੀ ਸਟੇਟ ਦੇ ਵਿੱਚ ਪੋਜੀਸ਼ਨਾਂ ਹਾਸਲ ਕੀਤੀਆਂ ਨੇ, ਫਸਟ ਐਂਡ ਸੈਕਿੰਡ ਪੋਜੀਸ਼ਨ ਪੂਰੀ ਸਟੇਟ ਦੇ ਵਿੱਚ।
ਖੁਸ਼ੀ ਦਾ ਮਾਹੌਲ ਹੈ ਸਕੂਲ ਦੇ ਵਿੱਚ?
ਖੁਸ਼ੀ ਦਾ ਮਾਹੌਲ ਪੂਰਾ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਖੁਸ਼ੀਆਂ ਸਾਨੂੰ ਜਿਹੜੀਆਂ ਇਹ ਨਸੀਬ ਹੋਈਆਂ ਨੇ। ਵੀ ਆਰ ਥੈਂਕਫੁਲ ਜਿਹੜਾ ਹੈਗਾ ਪਰਮਾਤਮਾ ਦੇ ਬਹੁਤ ਬਹੁਤ ਅਸੀਂ ਮਿਹਰਬਾਨੀ ਫੇਰ ਬਾਰ-ਬਾਰ ਕਵਾਂਗੇ, ਕਿਉਂਕਿ ਉਹਨਾਂ ਤੋਂ ਬਿਨਾਂ ਇਹ ਪੋਸੀਬਲ ਨਹੀਂ ਸੀਗਾ। ਸਾਡੇ ਟੀਚਰਸ ਦੀ ਮਿਹਨਤ ਅਤੇ ਬੱਚਿਆਂ ਦੀ ਲਗਨ ਜਿਹੜੀ ਆ ਇਸ ਚੀਜ਼ ਨੂੰ ਪੋਸੀਬਲ ਕਰ ਸਕੀ।